ਚੱਲ।
ਇੱਧਰ ਹੋ ਬਰਾਬਰ। ਇੱਥੇ ਇੱਥੇ ਘੁੰਮ ਜਾਓ ਨਾ ਫਿਰ। ਫਿਰ ਇੱਧਰ ਘੁੰਮ ਜਾਓ। ਹਾਂ, ਨੇੜੇ ਆ ਜਾਓ।
ਬਸ ਕੋਈ ਨਹੀਂ, ਚੱਲੀ ਜਾਂਦੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਾਜ ਸੇਵੀ ਪਾਰਸ ਸਿੰਘ ਤਪਾ ਮੰਡੀ ਤੋਂ ਆ ਭਾਈ। ਮੇਰਾ ਕੋਈ ਕਲੱਬ ਨਹੀਂ ਤੇ ਮੇਰਾ ਕੋਈ ਸਬੱਬ ਨਹੀਂ। ਤੇ ਇਹਨਾਂ ਦੇ ਮੈਂ ਵੀਡੀਓ ਦੇਖੀ ਸੀ, ਇਹ ਰੋਂਦੇ ਰੋਂਦੇ ਸੀ ਜਦੋਂ, ਤੇ ਮੇਰਾ ਸੀਨਾ ਕਤਲ ਹੋ ਗਿਆ। ਕਹਿੰਦੇ ਇਨਸਾਨ ਵਹੀ ਹੈ ਜੋ किसी के काम आ सके, खुद ਮਿਟ ਕੇ किसी की ज़िंदगी ਬਚਾ ਸਕੇ। ਕਹਿੰਦਾ ਤੰਦਰੁਸਤ ਕੀ ਜਾਣਦਾ ਦੁੱਖੜੇ ਨੂੰ, ਦੁੱਖ ਪੁੱਛ ਲੈ ਕਿਸੇ ਬਿਮਾਰ ਕੋਲੋਂ। ਅਸੀਂ ਖੁਦ ਵੀ ਬਿਮਾਰ ਆ, ਮੇਰੇ ਘਰ ਵਾਲੀ ਵੀ ਮੰਜੇ 'ਚ ਪਈ ਆ। ਸੋ ਇਸ ਕਰਕੇ ਮੈਂ ਨਾ ਦੁੱਖ ਨਹੀਂ ਦੇਖ ਸਕਿਆ ਭਾਈ। ਆ ਇਹਨਾਂ ਪਾਸੇ ਮੈਂ ਬਸਤਰ ਲੈ ਕੇ। ਲਓ ਜੀ ਖਾਲਸਾ ਜੀ, ਆ ਫੜੋ, ਆ ਲਓ, ਉਹ ਪੈਸੇ ਫੜੋ। ਤੇ ਆ ਭਾਈ, ਆ ਇਹ ਬੀਬੀ ਵਾਸਤੇ ਆ ਸੂਟ ਤੇ ਆ ਭਾਈ ਲੜਕੀ ਵਾਸਤੇ ਸੂਟ। ਤੇ ਮੈਂ ਖਾਲੀ ਭਰਿਆ ਭਾਈ। ਜਿੱਥੇ ਮੈਨੂੰ ਪਤਾ ਲੱਗਦਾ, ਇੱਥੇ ਹੀ ਨਹੀਂ, ਜਿੱਥੇ ਪਤਾ ਲੱਗਦਾ ਮੈਂ ਉੱਥੇ ਬੜੇ ਆਰਾਮ ਨਾਲ ਪਹੁੰਚ ਜਾਂਦਾ। ਮੇਰੇ ਕੋਈ ਕਲੱਬ ਨਹੀਂ, ਸਬੱਬ ਨਹੀਂ। ਇੱਕ ਮੈਂ ਰਕਸ਼ਾ ਰੇਹੜੀ ਚਲਾਉਂਦਾ, ਉਹਦੇ ਮੈਂ ਦੋ ਦੋ ਪੈਸੇ ਇਕੱਠੇ ਕਰਕੇ, ਦੋ ਦੋ ਪੈਸੇ ਇਕੱਠੇ ਕਰਕੇ ਫਿਰ ਮੈਂ ਇਹੋ ਜਿਹੇ ਲੋਕਾਂ ਦੀ ਸੇਵਾ ਕਰਦਾ। 85 86 ਸਾਲ ਦੀ ਉਮਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।